ਆਸਾ ਮਹੱਲਾ ਪੰਜਵਾ ਪੰਜ ਪਦੇ। ਪ੍ਰਥਮੇ ਤੇਰੀ ਨੇਕੀ ਜਾਤ।
ਇੱਕ ਕੋਈ ਪੰਡਤ ਸੀ ਸਾਧ ਸੰਗਤ ਜੀ, ਬੜਾ ਵਿਦਵਾਨ, ਉਹ ਪਰਮੇਸ਼ਰ ਦੇ Simran ਨੂੰ ਛੱਡ ਕੇ ਕਰਮ ਕਾਂਡ 'ਚ ਫਸ ਕੇ ਪਰਮੇਸ਼ਰ ਹੰਕਾਰ ਕਰਿਆ ਕਰੇ ਕਰਮ ਕਾਂਡ ਦਾ। ਉਹਦੇ ਪ੍ਰਥਾਈ ਗੁਰੂ ਸਾਹਿਬ ਜੀ ਨੇ ਪੰਡਤ ਤਾਂ ਉਪਦੇਸ਼ ਦਿੱਤਾ ਹੈ ਕਿਰਪਾ ਕਰਕੇ।
ਪ੍ਰਥਮੇ ਤੇਰੀ ਨੇਕੀ ਜਾਤ।
ਹੇ ਜੀਵ, ਪਹਿਲਾਂ ਤੇਰੀ ਜਾਤ ਬੜੀ ਚੰਗੀ ਹੈ, ਖੱਤਰੀਆਂ ਚੋਂ, ਸ਼ੂਦਰਾਂ ਚੋਂ, ਬੈਸਾਂ ਚੋਂ ਤੈਨੂੰ ਬ੍ਰਾਹਮਣ ਲੋਕ ਮੰਨਦੇ ਹੈ। ਇਹ ਤੇਰੀ ਜਾਤ ਮਨੁੱਖਾ ਦੇਹ ਹੈ, ਜਿਹੜੀ ਜਾਤ ਬੁੱਧੀ ਵੀ ਤੇਰੀ ਚੰਗੀ ਹੈ, ਸੱਤ ਸਾਦੇ ਪਛਾਣ ਵਾਲੀ ਹੈ।
ਦੁਤੀਆ ਤੇਰੀ ਮੰਨੀਐ ਪਾਂਤ।
ਦੂਜੀ ਤੇਰੀ ਵੀ ਪੰਕਤੀ ਮੰਨੀ ਗਈ ਹੈ, ਸਾਰਿਆਂ ਸ਼੍ਰੇਣੀਆਂ ਵਿੱਚੋਂ ਚੁਰਾਸੀ ਲੱਖ ਜੂਨ ਵਿੱਚੋਂ ਮਨੁੱਖਾ ਜਨਮ ਦੀ ਪੰਕਤੀ ਕਤਾਰ ਵੱਡੀ ਮੰਨੀ ਗਈ ਹੈ ਕਿ ਮਨੁੱਖਾ ਜਨਮ ਸਾਰਿਆਂ ਤੋਂ ਉੱਚਾ ਹੈ, ਇਸ ਕਰਕੇ ਤੇਰੀ ਪਾਂਤ ਹੈ ਇਹ ਪੰਕਤੀ ਜਾਂ ਬ੍ਰਾਹਮਣ ਆਦਿਕਾਂ ਦੀ ਪੰਗਤ ਛਤਰੀਆਂ ਨਾਲੋਂ ਵੀ ਉੱਚੀ ਮੰਨੀ ਗਈ ਹੈ। ਇਸ ਪ੍ਰਕਾਰ ਤੇਰੀ ਪਾਂਤ ਪਾਂਤ ਪਤ ਇੱਜ਼ਤ ਆਦਿਕ ਮੰਨੀ ਦੀ ਹੈ। ਪੰਡਤ ਆਦਿਕਾਂ ਦੇ ਵਿੱਚ ਵੀ ਤੇਰਾ ਸਤਿਕਾਰ ਹੁੰਦਾ ਹੈ। ਪਾਂਤ ਸ੍ਰੇਸ਼ਟ ਸ਼੍ਰੇਣੀਆਂ ਗੁਣਾਂ ਵਾਲੀਆਂ 'ਚ ਵੀ ਤੈਨੂੰ ਮੰਨਿਆ ਗਿਆ ਹੈ।
ਤ੍ਰਿਤੀਆ ਤੇਰਾ ਸੁੰਦਰ ਥਾਨ।
ਤੀਜਾ ਤੇਰਾ ਸੁੰਦਰ ਥਾਂ ਹੈ ਭਾਈ ਭਾਰਤ ਵਰਸ਼ ਹੈ। ਇਹਦੇ ਜਿੱਥੇ ਪਰਮੇਸ਼ਰ ਦਾ ਭਜਨ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ ਹੈ। ਬਾਕੀ ਦੇ ਜਿਹੜੇ ਦੇਸ਼ ਹੈ, ਮੁਲਕ ਹੈ, ਉਹਨਾਂ ਤੇ ਐਸ਼ ਇਸ਼ਰਤੀ ਹੈ, ਭੋਗਣ ਤੋਂ ਬਗੈਰ ਤੇ ਕਮਾਉਣ ਤੋਂ ਬਗੈਰ ਉੱਥੇ ਕੋਈ ਹੋਰ ਉਪਦੇਸ਼ ਨਹੀਂ ਮਿਲਦਾ। ਇਸ ਕਰਕੇ ਇਹੋ ਹੀ ਭਾਰਤ ਵਰਸ਼ ਹੈ ਜਿੱਥੇ ਪਰਮੇਸ਼ਰ ਦੇ Simran ਦਾ ਉਪਦੇਸ਼ ਹੈ ਤੇ ਪਰਲੋਕ ਦੇ ਸੁਧਾਰਨ ਦਾ ਉਪਦੇਸ਼ ਹੈ। ਇਹ ਭਾਰਤ ਵਰਸ਼ ਨੂੰ ਸੁੰਦਰ ਸੋਹਣਾ ਥਾਂ ਤੈਨੂੰ ਮਿਲਿਆ ਹੈ। ਇਸੇ ਪ੍ਰਕਾਰ ਅੰਤਾਕਰਨ ਰੂਪੀ ਸੋਹਣਾ ਤੈਨੂੰ ਥਾਂ ਮਿਲਿਆ ਹੈ।
ਬਿਗੜ ਰੂਪ ਮਨ ਮਹਿ ਅਭਿਮਾਨ।
ਹੇ ਭਾਈ, ਤੇਰਾ ਰੂਪ ਵੱਲੋਂ ਤੂੰ ਵਿਗੜ ਗਿਆ ਵਾਹਿਗੁਰੂ ਦੇ ਵੱਲੋਂ, ਤੇਰੇ ਮਨ 'ਚ ਹੰਕਾਰ ਫੁਰਦਾ ਜਿਹੜਾ, ਇਸ ਕਰਕੇ ਸਭ ਕੁਝ ਵਿਗਾੜ ਕਰ ਬੈਠਾ ਤੂੰ ਆਪਣੇ ਆਪ ਦਾ। ਵਿਗੜਨਾ ਕੋਹੜੀ ਦਾ ਹੈ, ਕੋਹੜੀਆਂ ਵਾਲਾ ਰੂਪ ਹੈ ਤੇਰਾ, ਜਿਵੇਂ ਕੁਸ਼ਤੀ ਦਾ ਸਾਰਾ ਸਰੀਰ ਵਿਗੜ ਜਾਂਦਾ ਹੈ, ਰੰਗ ਰੂਪ ਚਮੜੀ ਗਲ ਜਾਂਦੀ ਹੈ, ਮੂੰਹੇ ਫਟ ਫਟ ਕੇ ਵਿੱਚੋਂ ਲਹੂ ਨਿਕਲਦਾ ਹੈ। ਇਉਂ ਵਿਗੜ ਰੂਪ ਕੋਹੜੀ ਰੂਪ ਹੈ ਤੂੰ, ਮਨ 'ਚ ਜਿਹੜਾ ਹੰਕਾਰ ਕਰਦਾ ਹੈ ਗੁਣਾਂ ਦਾ।
ਸੋਹਣੀ ਸਰੂਪ ਸੁਜਾਨ ਵਿਚੱਖਨ।
ਦੇਖ ਭਾਈ, ਤੇਰੀ ਦੇਹ ਬੜੀ ਸੋਹਣੀ ਹੈ, ਸਰੂਪ ਸਫਾਈ ਵਾਲੀ ਹੈ, ਸੁਜਾਨ ਚਤਰ ਹੈ, ਵਿਚੱਖਣ ਬਖਸ਼ੇਸ਼ ਕਰਕੇ ਵਿਰਾਗ ਵੇਕ ਰੂਪੀ ਚਕਸ਼ੂ ਸੁਰਤੀ ਸਿਮਰਤ ਰੂਪ ਨੇਤਰਾਂ ਵਾਲੀ ਹੈ। ਸੋਹਣੀ ਹੈ ਤੇਰੀ ਦੇਵਤਿਆਂ ਵਰਗੀ ਚਾਲ, ਸਰੂਪ ਸੁੰਦਰ ਹੈ ਤੇਰਾ, ਸਾਰੇ ਦੇਵਤੇ ਵੀ ਪਏ ਤਰਸਦੇ ਹੈ, ਇਸ ਦੇ ਹੀ ਕੋ ਸਿਮਰੇ ਦੇਵ। ਇਉਂ ਸਰੂਪ ਆ ਤੇਰਾ, ਦੇਵਤੇ ਵੀ ਤਰਸਦੇ ਕਿ ਮਨੁੱਖਾਂ ਦੇ ਸਾਨੂੰ ਮਿਲੇ। ਸੁਜਾਨ ਵੇਦ ਸ਼ਾਸਤਰ ਪੜ੍ਹਿਆ ਹੋਇਆ ਚਤਰ ਹੈ, ਵਿਚੱਖਣ ਸੁੰਦਰ ਸੁਰਤੀ ਸਿਮਰਤੀ ਰਾਗ ਵੇਦ ਰੂਪੀ ਕਥਨ ਕਰ ਰੂਪ ਤੇਰੇ ਸੁੰਦਰ ਚਕਸ਼ੂ ਨੇਤਰ ਹਨ।
ਅਤ ਗਰਬੈ ਮੋਹਿ ਫਾਕੀ ਤੂੰ।
ਹੇ ਸਖੀ, ਅਤ ਗਰਬ ਹੈ, ਤੂੰ ਅਤਿਅੰਤ ਹੀ ਜਿਹੜਾ ਹੰਕਾਰ ਕਰਦੀ ਹੈ ਨਾ, ਇਹ ਮੋਹਨ ਤੈਨੂੰ ਫੱਕ ਲਿਆ, ਖਾ ਲਿਆ ਮੋਹਨ, ਮੋਹਨ ਫਸਾ ਲਈ ਹੈ ਤੂੰ।
ਰਹਾਉ। ਅਤ ਸੂਚੀ ਤੇਰੀ ਪਾਕਸਾਲ।
ਅਤਿਅੰਤ ਤੇਰੀ ਰਸੋਈ ਵਾਲੀ ਜਗ੍ਹਾ ਪੋਚਾ ਦੇਣੀ ਹੈ ਅਤੇ ਚੰਗੀ ਤਰ੍ਹਾਂ ਪਵਿੱਤਰਤਾ ਦੇ ਨਾਲ ਭੋਜਨ ਬਣਾਉਣੀ ਹੈ। ਸਵੈਂ ਪਾਕੀ ਬਣ ਕੇ ਆਪ ਖੁਦ ਰਸੋਈ ਬਣਾਉਣੀ ਆਪਣੇ ਹੱਥੀਂ। ਇਸ ਪ੍ਰਕਾਰ ਦੀ ਤੇਰੀ ਪਾਕ ਸਾਲ ਰਸੋਈ ਜਿਹੜੀ ਹੈ ਇਹ ਵੀ ਸੁੱਚੀ ਹੈ। ਪਾਕ ਸਾਲ ਕੌਣ ਹੈ? ਰਸੋਈ ਬੁੱਧੀ, ਸ਼ੁਭ ਗੁਣਾਂ ਦੀ ਰਸੋਈ ਕਰਨ ਵਾਲੀ ਬੁੱਧੀ ਚੌਂਕਾ ਵਾਲਾ ਥਾਂ ਹੈ। ਬੁੱਧੀ ਵਿੱਚ ਹੀ ਸਾਰੇ ਗੁਣ ਪ੍ਰਾਪਤ ਹੁੰਦੇ ਹਨ। ਆਤਮ ਵਿਸ਼ੈਨੀ ਬੁੱਧ ਜਦੋਂ ਹੋਵੇ ਉਸ ਵੇਲੇ ਸਰੂਪ ਦੀ ਸੁਖਿਆਤਤਾ ਹੁੰਦੀ ਹੈ। ਇਸ ਕਰਕੇ ਤੇਰੀ ਬੁੱਧੀ ਜਿਹੜੀ ਹੈ ਅਤੇ ਬਰਾਗ ਵੇ ਖੜਸੰਤੀ ਮੋਖ ਇੱਛਾ ਰੂਪੀ ਇਹ ਸਾਧਨਾਂ ਨੂੰ ਪੈਦਾ ਕਰਨ ਵਾਲੀ, ਰਸੋਈ ਬਣਾਉਣ ਵਾਲੀ, ਸਰਵਣ ਰੂਪੀ ਫੁਲਕੇ ਬਣਾਉਣ ਵਾਲੀ, ਮਨਨ ਰੂਪ ਪੂੜੇ ਬਣਾਉਣ ਵਾਲੀ, ਨਿਧਿਆਸਨ ਰੂਪ ਮਠਿਆਈ ਬਣਾਉਣ ਵਾਲੀ, ਇਹ ਸੋਹਣੀ ਤੇਰੀ ਬੁੱਧ ਰੂਪੀ ਪਾਕਸਾਲ ਰਸੋਈ ਵਾਲੀ ਜਗ੍ਹਾ ਹੈ।
ਕਰ ਇਸਨਾਨ ਪੂਜਾ ਤਿਲਕ ਲਾਲ।
ਦੇਖ ਪੰਡਿਤ ਜੀ, ਇਸ਼ਨਾਨ ਵੀ ਤੂੰ ਕਰਦਾ ਹੈ ਤੇ ਪੂਜਾ ਵੀ ਠਾਕਰਾਂ ਦੀ ਕਰਦਾ ਹੈ, ਤਿਲਕ ਵੀ ਲਾਲ ਚੰਦਨ ਦਾ ਮੱਥੇ ਦੇ ਉੱਤੇ ਲਾਉਣਾ ਹੈ ਤੇ ਲਾਲ ਪਿਆਰੇ ਜਾਣ ਕੇ ਠਾਕਰਾਂ ਨੂੰ ਵੀ ਤਿਲਕ ਲਾਉਣਾ ਹੈ ਅਤੇ ਲਾਲਸਾ ਤੇਰੇ ਅੰਦਰ ਪਦਾਰਥਾਂ ਦੀ ਹੈ। ਤੂੰ ਪੂਜਾ ਵੀ ਕਰਦਾ, ਤਿਲਕ ਵੀ ਲਾਉਣਾ ਹੈ ਤੇ ਇਸ਼ਨਾਨ ਆਦਿਕ ਵੀ ਕਰਦਾ ਹੈ, ਹੈ ਅੰਦਰ ਲਾਲਚੀ।
ਗੱਲੀ ਗਰਭ ਹੈ ਮੁਖ ਗੋਵਹਿ ਗਿਆਨ।
ਅਤੇ ਮੂੰਹੋਂ ਤਾਂ ਗਿਆਨ ਦੀਆਂ ਗੱਲਾਂ ਗੋਵਾ ਕਥਨ ਕਰਦਾ, ਪਰ ਗੱਲਾਂ ਨਾਲ ਹੰਕਾਰ ਕਰਦਾ ਕਿ ਅਹੰ ਬ੍ਰਹਮਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬੱਕਰੇ। ਇਹੋ ਜਿਹਾ ਤੂੰ ਗੱਲਾਂ ਤੋਂ ਗਿਆਨ ਕਥਨ ਕਰਕੇ ਤੇ ਹੰਕਾਰ ਕਰਦਾ ਕਿ ਮੈਨੂੰ ਕੀ ਲੱਗ ਚੱਲਿਆ, ਮੈਂ ਅਸੰਗ ਹਾਂ।
ਸਭ ਵਿਧ ਖੋਈ ਲੋਭ ਸੁਆਨ।
ਜਿਹੜਾ ਲੋਭ ਹੈ ਤੇਰੇ ਅੰਦਰ, ਇਹ ਕੁੱਤਾ ਬੈਠਾ ਹੈ, ਇਸ ਨੂੰ ਤੇਰੀ ਜਿਹੜੀ ਸਾਰੀ ਵਿਧੀ ਸੀ ਸ੍ਰੇਸ਼ਟਤਾਈ ਦੀ, ਉਹ ਸਾਰੀ ਗੁਆ ਛੱਡੀ ਹੈ।
ਕਾਪਰ ਪਹਿਰਹਿ ਭੋਗਹਿ ਭੋਗ।
ਹੇ ਜੀਵ, ਚੰਗੇ ਚੰਗੇ ਕੱਪੜੇ ਪਹਿਨਦਾ ਹੈ, ਅਨੇਕ ਪ੍ਰਕਾਰ ਦੇ ਪਦਾਰਥਾਂ ਦੇ ਭੋਗਾਂ ਨੂੰ ਭੋਗਦਾ ਹੈ, ਠਾਕਰਾਂ ਨੂੰ ਕੱਪੜੇ ਪਹਿਰਾਉਣਾ ਅਤੇ ਉਹਨਾਂ ਨੂੰ ਭੋਗ ਲਗਾ ਕੇ ਭੋਗ ਲਾਉਣਾ ਛਕਦਾ ਹੈ।
ਆਚਾਰ ਕਰਹਿ ਸੋਭਾ ਮਹਿ ਲੋਗ।
ਉੱਤੋਂ ਸ੍ਰੇਸ਼ਟਾਚਾਰ ਵੀ ਕਰਦਾ ਹੈ, ਲੋਕਾਂ ਵਿੱਚ ਸੋਭਾ ਵੀ ਪਾਉਣਾ ਕਿ ਬੜਾ ਪੰਡਤ ਸ੍ਰੇਸ਼ਟਾਚਾਰੀ ਹੈ, ਇਸ਼ਨਾਨ ਪਾਨ ਕਰਕੇ ਪੂਜਾ ਪ੍ਰਤਿਸ਼ਠਾ ਕਰਦਾ ਹੈ।
ਚੋਆ ਚੰਦਨ ਸੁਗੰਧ ਵਿਸਥਾਰ।
ਹੇ ਭਾਈ, ਚੋਆ ਅਤਰ ਲਾਉਣਾ ਸਰੀਰ ਦੇ ਉੱਤੇ, ਸੁਗੰਧੀਆਂ ਲਾਉਣਾ ਹੈ, ਚੋਆ ਚੰਦਨ
ਚੋਆ ਚੰਦਨ ਸੁਗੰਧ ਵਿਸਥਾਰ।
ਚੁਆ ਕੇ ਅਤਰ ਆਦਿਕ ਲਾਉਣਾ, ਚੰਨਣ ਆਦਿਕ ਦੀਆਂ ਸੁਗੰਧੀਆਂ ਵਿਸਤਾਰ ਤੂੰ ਠਾਕਰਾਂ ਦੇ ਲਾਉਣਾ, ਆਪਦੇ ਸਰੀਰ ਤੇ ਮਲਦਾ ਹੈ, ਮਹਿਕ ਆਉਂਦੀ ਹੈ ਤੇਰੇ ਪਾਸੋਂ ਹਵਾ ਜਿੱਧਰੋਂ ਆਵੇ।
ਸੰਗੀ ਖੋਟਾ ਕ੍ਰੋਧ ਚੰਡਾਲ।
ਹੇ ਭਾਈ, ਇਹ ਤਾਂ ਕੰਮ ਚੰਗੇ ਭਾਵੇਂ ਕਰਦੇ ਤੂੰ, ਪਰ ਤੇਰਾ ਸੰਗੀ ਜਿਹੜਾ ਹੈ ਬਹੁਤ ਖੋਟਾ ਕ੍ਰੋਧ ਹੈ, ਇਹਨੇ ਤੈਨੂੰ ਚੂੜਾ ਬਣਾ ਛੱਡਿਆ ਹੈ।
ਅਵਰ ਜੋਨ ਤੇਰੀ ਪਨਿਹਾਰੀ।
ਇੱਕ ਪੰਡਿਤ ਸੀ ਸਾਧ ਸੰਗਤ ਜੀ, ਉਸ ਪੰਡਿਤ ਨੇ ਰਾਜੇ ਦੇ ਕੋਲੇ ਮਾਣ ਕਰਕੇ ਰੁੱਸ ਗਿਆ। ਰਾਜੇ ਨੂੰ ਵਜ਼ੀਰ ਭੇਜੇ, ਆਇਆ ਹੀ ਨਾ। ਬੜੇ ਯਤਨ ਕੀਤੇ, ਰਾਜ ਪੰਡਤ ਸੀ, ਹੰਕਾਰ ਕਰ ਲਿਆ। ਇਹ ਕੋਲੇ ਭੰਗੀ ਬੈਠਾ ਸੀ, ਰਾਜੇ ਨੂੰ ਕਹਿੰਦਾ ਜੀ ਮੈਂ ਕਹਾਂ ਤਾਂ ਲਿਆਵਾਂ। ਰਾਜਾ ਕਹਿੰਦਾ ਤੂੰ ਕਿਵੇਂ ਲਿਆਵੇਂਗਾ ਜਦੋਂ ਵਜ਼ੀਰਾਂ ਦੇ ਕਹੇ ਨਹੀਂ ਉਹ ਆਇਆ। ਇਹ ਕਹਿਣ ਲੱਗਾ ਜੀ ਮੇਰੇ ਕੋਲ ਢੰਗ ਹੈਗਾ, ਮੈਂ ਲਿਆਉਣਾ। ਪੰਡਤ ਨੂੰ ਜਾ ਕੇ ਕਹਿਣ ਲੱਗਾ, ਪੰਡਤ ਜੀ ਮੇਰਾ ਭਰਾ ਘਰ ਬੈਠਾ, ਕੱਢ ਦਿਓ ਜਾਂਦਾ, ਇਹ ਨਹੀਂ ਫੜ ਕੇ ਤੁਹਾਨੂੰ ਲੈ ਜੂ। ਇਹ ਕਹਿੰਦਾ ਮੇਰਾ ਭਰਾ ਕਿੱਥੇ ਹੈ? ਇਹ ਕਿ ਜੇ ਤੂੰ ਕਥਾ ਕਰਦਾ ਉਹ ਕਹਿੰਦਾ ਨਾ ਤੈਨੂੰ ਕ੍ਰੋਧ ਚੂੜਾ ਹੈ, ਇਸ ਕਰਕੇ ਹੁਣ ਕ੍ਰੋਧ ਧਾਰੀ ਬੈਠਾ। ਪੰਡਤ ਕੇ ਕੰਨ ਢਿੱਲੇ ਕਰਕੇ ਤੁਰ ਕੇ ਆ ਗਿਆ ਸੀ ਰਾਜ ਸਭਾ 'ਚ। ਇਸ ਕਰਕੇ ਮਹਾਰਾਜ ਕਹਿੰਦੇ ਹਨ,
ਸੰਗੀ ਖੋਟਾ ਕ੍ਰੋਧ ਚੰਡਾਲ।
ਹੇ ਭਾਈ ਤੇਰਾ ਸੰਗੀ ਜਿਹੜਾ ਖੋਟਾ ਹੈ ਕ੍ਰੋਧ ਤੇ ਲਾਲ ਚੂੜਾ ਹੈ, ਤੈਨੂੰ ਚਿੰਬੜਿਆ ਹੋਇਆ ਅਪਵਿੱਤਰ ਕਰਦਾ ਹੈ।
ਅਵਰ ਜੋਨ ਤੇਰੀ ਪਨਿਹਾਰੀ।
ਵੇਖ ਹੋਰ ਜਿੰਨੀਆਂ ਜੂਨਾਂ ਚੁਰਾਸੀ ਲੱਖ ਉਹ ਤੇਰੇ ਪਾਣੀ ਭਰਨ ਵਾਲੀਆਂ ਕੀਤੀਆਂ ਹੋਈਆਂ, ਸ਼ੇਰਾਂ ਨੂੰ, ਹਾਥੀਆਂ ਨੂੰ, ਬਲ ਵਾਲਿਆਂ ਨੂੰ, ਸਾਰਿਆਂ ਨੂੰ ਤੂੰ ਵੱਸ ਕਰ ਲੈਂਦਾ ਹੈ।
ਇਸ ਧਰਤੀ ਮਹਿ ਤੇਰੀ ਸਿਕਦਾਰੀ।
ਇਹ ਧਰਤੀ 'ਚ ਤੇਰੀ ਸਿਕਦਾਰੀ ਸਰਦਾਰੀ ਹੈ, ਸਾਰੀ ਧਰਤੀ ਦਾ ਤੂੰ ਸਰਦਾਰ ਹੈ, ਮਾਲਕ ਹੈ ਸਾਰੀ ਪ੍ਰਿਥਵੀ ਦਾ।
ਸੋਇਨਾ ਰੂਪਾ ਤੁਝ ਪਹਿ ਦਾਮ।
ਸੋ ਇਹਨਾਂ ਪਸ਼ੂਆਂ ਨੂੰ ਪਾ ਦਈਏ ਖੁਰਲੀ 'ਚ ਹੀ ਪਿਆ ਰਹਿੰਦਾ, ਪਏ ਪਏ ਰਹਿੰਦੇ ਹੈ। ਤੇਰੇ ਕੋਲੇ ਸੋਨੇ ਦੀ ਜਾਚ ਹੈ ਤੈਨੂੰ ਵਰਤਣ ਦੀ, ਰੂਪਾ ਚਾਂਦੀ ਵਰਤਣ ਦੀ ਜਾਚ ਹੈ, ਦਮੜੇ ਤੇਰੇ ਕੋਲੇ ਮਾਇਆ ਹੈ, ਜੇ ਸਾਹ ਚੱਲਦੇ ਤਾਂ ਸਾਰੀਆਂ ਚੀਜ਼ਾਂ ਦਾ ਮਾਲਕ ਹੈ।
ਸੀਲ ਬਿਗਾਰਿਓ ਤੇਰਾ ਕਾਮ।
ਸੀ ਸੁਭਾਅ ਤਾਂ ਤੇਰਾ ਸੀ ਚੰਗਾ, ਪਰ ਜਿਹੜਾ ਕਾਮ ਦਾ ਫੁਰਨਾ ਨਾ ਵਿਕਾਰ ਦੀ ਨਿਗਾਹ ਹੈ, ਇਹ ਤੇਰਾ ਕਾਮ ਨੂੰ ਸੀਲ ਸੁਭਾਅ ਵਿਗਾੜਤਾ, ਨਰਮ ਸੁਭਾਅ ਵਿਗਾੜ ਕੇ ਬਦਚਲਣ ਹੋ ਗਿਆ ਹੈ।
ਜਾ ਕਉ ਦ੍ਰਿਸ਼ਟ ਮਇਆ ਹਰ ਰਾਏ।
ਹੇ ਭਾਈ ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਮਿਹਰਬਾਨੀ ਕਰਨ ਵਾਲਾ ਜੋ ਹਰੀ ਰਾਜਾ ਹੈ, ਜਿਨ੍ਹਾਂ ਦੇ ਉੱਤੇ ਉਸ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ।
ਸਾ ਬੰਦੀ ਤੇ ਲਈ ਛਡਾਏ।
ਮਾਇਆ ਨਾਮ ਸਰੂਪ ਦਾ ਹੈ, ਉਹ ਹਰੀ ਰਾਜਾ ਜੋ ਕਿਰਪਾਲੂ ਸਰੂਪ ਹੈ, ਜਿਨ੍ਹਾਂ ਤੇ ਮਾਇਆ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਸਾ ਬੰਦੀ ਤੇ ਲਈ ਛਡਾਏ।
ਉਹ ਭਾਈ ਸ੍ਰਿਸ਼ਟੀ ਬੰਦੀ ਇਹ ਚੁਰਾਸੀ ਲੱਖ ਜੂਨ ਦੇ ਬੰਦੀ ਖਾਨੇ ਚੋਂ, ਮਾਇਆ ਦੇ ਬੰਦੀ ਖਾਨੇ ਵਿੱਚੋਂ ਉਹ ਸਾਰੀ ਸ੍ਰਿਸ਼ਟੀ ਛੁਡਾ ਲਈ ਹੈ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਰਾਜਿਆਂ ਨੂੰ, ਉਮਰ ਕੈਦੀਆਂ ਨੂੰ ਪੱਲਾ ਪਕੜਾ ਕੇ ਲਿਆਂਦਾ ਸੀ ਸੱਚੇ ਪਾਤਸ਼ਾਹ ਜੀ ਨੇ। ਗੁਰੂ ਨਾਨਕ ਸਾਹਿਬ ਜੀ ਨੇ ਏਮਨਾਬਾਦ ਦੇ ਕੈਦੀਆਂ ਨੂੰ ਸਾਰਿਆਂ ਨੂੰ ਬਾਬਰ ਦੀ ਕੈਦ ਤੋਂ ਛੁਡਾ ਦਿੱਤਾ ਸੀ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਹਾਦਰ ਸ਼ਾਹ ਨੂੰ ਗੱਦੀ ਦੇ ਕੇ ਸਾਰੇ ਜੇਲ੍ਹਾਂ ਖਾਲੀ ਕਰਾਤੀਆਂ ਸੀ ਬਹਾਦਰ ਸ਼ਾਹ ਦੇ ਪਾਸੋਂ ਔਰੰਗਜ਼ੇਬ ਦੇ ਕੈਦੀ ਕੀਤੇ ਹੋਏ ਦੀਆਂ। ਐ ਉਹਨਾਂ ਨੂੰ ਬੰਦੀ ਮਾਇਆ ਦੇ ਚੋਂ ਜੂਨਾਂ ਦੇ ਬੰਦੀ ਖਾਨੇ ਚੋਂ ਛੁਡਾ ਲੈਂਦਾ ਹੈ।
ਸਾਧ ਸੰਗ ਮਿਲ ਹਰ ਰਸ ਪਾਇਆ।
ਸਾਧ ਸੰਗਤ ਮਿਲ ਕਰਕੇ ਜਿਹਨਾਂ ਹਰੀ ਦੇ ਰਸ ਪ੍ਰੇਮ ਨੂੰ ਸਾਧ ਸੰਗਤ ਜੀ ਪਾਉਣਾ ਕੀਤਾ ਹੈ।
ਕਹੋ ਨਾਨਕ ਸਫਲ ਉਹ ਕਾਇਆ।
ਸਤਿਗੁਰੂ ਜੀ ਕਹਿੰਦੇ ਉਹ ਕਾਇਆ ਦੇ ਪੰਡਤ ਜੀ ਧਾਰੀ ਹੋਈ ਸਫਲੀ ਹੈ, ਬਾਕੀ ਦੀਆਂ ਸਾਰੀਆਂ ਨਿਸਫਲ ਹਨ।
ਸਭ ਰੂਪ ਸਭ ਸੁਖ ਬਨੇ ਸੁਹਾਗਨ।
ਉਹਨਾਂ ਦੇ ਸਾਰੇ ਰੂਪ ਦਿਲ ਦੀਆਂ ਸਫਾਈਆਂ, ਸਾਰੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਦੇ, ਲੋਕ ਪਰਲੋਕ ਦੀਆਂ ਮੁਕਤੀਆਂ ਦੇ, ਸਲੋਕ ਸਮੀਪ ਆਦਿਕ ਮੁਕਤੀਆਂ ਦੇ ਸੁੱਖ ਸਭ ਬਣੇ ਹੋਏ ਹੈ। ਉਹੀ ਪਰਮੇਸ਼ਰ ਦੇ ਆਨੰਦ ਦੇ ਸਹਿਤ ਹੈ।
ਅਤਿ ਸੁੰਦਰ ਵਿਚੱਖਨ ਤੂੰ।
ਅਤਿਅੰਤ ਹੀ ਸੁੰਦਰ ਸਤਿ ਆਨੰਦ ਸਰੂਪ ਦੀ ਪ੍ਰਾਪਤੀ ਵਾਲੀ ਹੈ, ਵਿਰਾਗ ਵੇਗ ਰੂਪੀ ਸੁੰਦਰ ਚਕਸ਼ ਨੇਤਰਾਂ ਵਾਲੀ, ਸੁਰਤੀ ਸਿਮਰਤੀ ਰੂਪ ਨੇਤਰਾਂ ਵਾਲੀ, ਪਰੋਖ ਪਰੋਖ ਗਿਆਨ ਰੂਪੀ ਨੇਤਰਾਂ ਵਾਲੀ ਵਿਚੱਖਣ ਚਤਰ ਹੈ। ਸਖੀ ਤੂੰ ਜੇ ਤੇਰੇ 'ਚ ਵਾਹਿਗੁਰੂ ਦੀ ਪ੍ਰਾਪਤੀ ਹੋਵੇ, ਔਗਣ ਤੇਰੇ ਮਿਟ ਜਾਣ, ਕ੍ਰੋਧ ਦੀ ਸੰਗਤ ਛੱਡ ਦੇਵੇ, ਕਾਮ ਦੀ ਸੰਗਤ ਛੱਡ ਦੇਵੇ, ਲੋਭ ਦੀ ਸੰਗਤ ਛੱਡ ਦੇਵੇ, ਹੰਕਾਰ ਦੀ ਸੰਗਤ ਛੱਡ ਦੇਵੇ, ਫੇਰ ਤੂੰ ਅਤਿਅੰਤ ਹੀ ਸੁੰਦਰ ਹੈ। ਸੁੰਦਰ ਸੁਰਤੀ ਸਿਮਰਤੀ ਰੂਪ ਨੇਤਰਾਂ ਵਾਲੀ ਤੂੰ ਹੀ ਵਿਚੱਖਣ ਚਤਰ ਹੈ।
ਰਹਾਉ ਦੂਜਾ।
ਦੂਜਾ ਰਹਾਉ ਕਹਿ ਕੇ ਉੱਤਰ ਦਿੱਤੇ ਹਨ ਮਹਾਰਾਜ ਜੀ ਨੇ।
ਸਭ ਰੂਪ ਸਭ ਸੁਖ ਬਨੇ ਸੁਹਾਗਨ, ਅਤਿ ਸੁੰਦਰ ਵਿਚੱਖਨ ਤੂੰ।
ਵਿਚੱਖਣ ਤੂੰ। ਰਹਾਉ ਦੂਜਾ।
ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਆਸਾ ਮਹੱਲਾ ਪੰਜਵਾ। ਇਕ ਤੁਕੇ ਦੋ। ਜੀਵਤ ਦੀਸੈ ਤਿਸ ਸਰ ਪਰ ਮਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਸੰਸਾਰ ਦਾ ਆਵਾਗੌਣ ਦੱਸਦੇ ਹੋਏ ਅੰਮ੍ਰਿਤ ਨਾਮ ਦੀ ਬਖਸ਼ੀਸ਼ ਦੁਆਰਾ ਉਸ ਵਾਹਿਗੁਰੂ ਵਿੱਚ ਮੇਲੇ ਸਕੀਦਾ ਹੈ। ਇਹ ਫਰਮਾਉਂਦੇ ਹਨ, ਇੱਕ ਤੁਕੇ ਇਹ ਜਿਹੜੀਆਂ ਛੋਟੀਆਂ ਤੁਕਾਂ ਇਹਨੂੰ ਇੱਕ ਤੁਕ 'ਚ ਗਿਣਿਆ, ਦੋ ਦੋ ਤੁਕਾਂ ਨੂੰ ਦੋ ਸ਼ਬਦ ਆਉਣਗੇ, ਹੁਣ ਤਾਂ ਪੰਜ ਪਦੇ ਹਨ ਤੇ ਸ਼ਬਦ ਦੋ ਆਉਣਗੇ ਇੱਕ ਤੁਕ ਇੱਕ ਤੁਕ ਦੇ ਗਿਣਤੀ ਦੇ ਨਿੱਕੀਆਂ ਤੁਕਾਂ ਵਾਲੇ। ਇਉਂ ਪੰਜ ਪਦੇ ਦੋ ਸ਼ਬਦ ਹਨ, ਅੱਗੇ ਇੱਕ ਤੁਕੇ ਚੌ ਪਦੇ ਚੌ ਪੌੜੀਆਂ ਵਾਲੇ ਆਉਣਗੇ। ਇਸ ਪ੍ਰਕਾਰ ਹਜ਼ੂਰ ਇੱਥੇ ਇਹਨਾਂ ਸ਼ਬਦਾਂ ਦਾ ਉਚਾਰਨ ਕਰਦੇ ਹਨ।
ਜੀਵਤ ਦੀਸੈ ਤਿਸ ਸਰ ਪਰ ਮਰਨਾ।
ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ ਕਿ ਹੇ ਭਾਈ, ਜੋ ਸੰਸਾਰ ਦੇ ਅੰਦਰ ਸੰਸਾਰੀ ਜੀਵਨ ਵਿੱਚ ਜਿਉਂਦੇ ਆਪਾਂ ਨੂੰ ਦਿਸ ਰਹੇ ਹੈ, ਉਹਨਾਂ ਸਰ ਪਰ ਜ਼ਰੂਰ ਵਰ ਜ਼ਰੂਰ ਜਦ ਕਦ ਮਰਨਾ ਹੀ ਹੈ, ਉਹ ਜਿਉਂਦੇ ਨਹੀਂ ਰਹਿ ਸਕਦੇ। ਜਿਹੜੇ ਦੇਹ ਦੇ ਅੰਦਰ ਸਵਾਸਾਂ ਦੇ ਨਾਲ ਜਿਉਣਾ ਸਮਝਦੇ ਹਨ, ਸੰਸਾਰੀ ਜੀਵਨ ਵਿੱਚ ਪਦਾਰਥਾਂ ਦੇ ਪ੍ਰੈਣ ਹੋ ਕੇ ਜਿਉਣਾ ਚਾਹੁੰਦੇ ਹੈ, ਉਹਨਾਂ ਨੂੰ ਜ਼ਰੂਰ ਵਰ ਜ਼ਰੂਰ ਜਦ ਕਰ ਮਰ ਹੀ ਜਾਣਾ ਹੈ।
ਮੋਆ ਹੋਵੈ ਤਿਸ ਨਿਹਚਲ ਰਹਿਣਾ।
ਜਿਹੜਾ ਭਾਈ ਜੀਵਤ ਭਾਵ ਤੋਂ ਮਰਿਆ ਹੋਇਆ ਹੋਵੇਗਾ, ਜੀਵ ਪੁਣੇ ਵੱਲੋਂ ਮਰ ਗਿਆ ਹੋਵੇਗਾ, ਸਤਿਗੁਰੂ ਦਾ ਉਪਦੇਸ਼ ਕਮਾ ਕੇ ਉਹਨਾਂ ਪੁਰਖਾਂ ਨੇ ਅਕਾਲ ਪੁਰਖ ਦੇ ਸਰੂਪ ਵਿੱਚ ਮਿਲ ਕੇ ਅਚਲ ਰਹਿਣਾ ਹੈ। ਕਦੇ ਉਹ ਜਾਂ ਕਾਲ ਨਹੀਂ ਉਹਨਾਂ ਨੂੰ ਪੋਹ ਸਕੇਗਾ। ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨਾ ਜਾਇਆ।
ਜੀਵਤ ਮੋਏ ਮੋਏ ਸੇ ਜੀਵੇ।
ਜਿਹੜੇ ਸਾਧ ਸੰਗਤ ਜੀ ਦੁਨੀਆ ਦੇ ਜੀਵਨ 'ਚ ਜਿਉਂਦੇ ਆ ਪਦਾਰਥਾਂ ਵੱਲ, ਉਹ ਵਾਹਿਗੁਰੂ ਵੱਲੋਂ ਮਰੇ ਹੋਏ ਹਨ। ਜਿਹੜੇ ਸੰਸਾਰ ਦੇ ਪਦਾਰਥਾਂ ਦੇ ਭੋਗਣ ਵੱਲੋਂ ਮਰੇ ਹੋਏ ਹੈ, ਸੇ ਵਾਹਿਗੁਰੂ ਵੱਲ ਜਿਉਂਦੇ ਹਨ ਉਹ ਪੁਰਖ।
ਹਰ ਹਰ ਨਾਮ ਅਵਖ ਅਵਖਦ ਮੁਖ ਪਾਇਆ।
ਜਿਨ੍ਹਾਂ ਨੇ ਹਰੀ ਦਾ ਹਰੇ ਭਰੇ ਕਰਨ ਵਾਲਾ ਹਰ ਹਰ ਨਾਮ ਆਪਣੇ ਮੁਖ ਅੰਤःਕਰਨ ਦੇ ਅੰਦਰ ਔਖਦ ਦਵਾਈ ਰੂਪ ਜਾਣ ਕੇ ਪਾ ਲਿਆ ਹੈ।
ਗੁਰ ਸਬਦੀ ਰਸ ਅੰਮ੍ਰਿਤ ਪੀਵੇ।
ਉਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਰਸ ਪ੍ਰੇਮੀ ਰਸੀਏ ਅੰਮ੍ਰਿਤ ਆਨੰਦ ਬ੍ਰਹਮਾਨੰਦ ਨੂੰ ਪੀਂਦੇ ਹਨ।
ਰਹਾਉ ਕਾਚੀ ਮਟਕੀ ਬਿਨਸ ਬਿਨਾਸਾ।
ਇਹ ਜਿਹੜੀ ਕੱਚੀ ਮਟਕੀ ਦੇਹ ਹੈ, ਇਹ ਤਾਂ ਸਾਧ ਸੰਗਤ ਜੀ ਕਈਆਂ ਦੀ ਬਾਲਕ ਅਵਸਥਾ 'ਚ ਨਾਸ ਹੋ ਜਾਂਦੀ ਹੈ, ਕਈਆਂ ਦੀ ਜਵਾਨੀ 'ਚ ਨਾਸ ਹੋ ਜਾਂਦੀ ਹੈ, ਢਲਦੀ ਜਵਾਨੀ 'ਚ ਬਹੁਤਿਆਂ ਦੀ ਨਾਸ ਹੋ ਜਾਂਦੀ ਹੈ, ਅੰਤ ਨੂੰ ਬੁਢੇਪੇ ਵੇਲੇ ਇਸ ਨੂੰ ਨਾਸ ਹੀ ਹੋਣਾ ਹੈ। ਸੋ ਇਹ ਕੱਚੀ ਜਿਹੜੀ ਮਟਕੀ ਹੈ ਦੇਹ ਪੰਜਾਂ ਤੱਤਾਂ ਦੀ ਮਿੱਟੀ ਦੀ ਬਣੀ ਹੋਈ, ਇਹਦੇ ਪਦਾਰਥ ਜਿਹੜੇ ਬਿਨਸ ਜਾਣ ਵਾਲੇ ਚਿੱਤ ਲਾਇਆ ਹੈ, ਇਹਨਾਂ ਦੀ ਆਸਾ ਤੋਂ ਬਿਨਾਂ ਹੋਣਾ ਚਾਹੀਦਾ ਹੈ। ਇਹ ਸਾਰੇ ਬਿਨਸ ਜਾਣ ਵਾਲੇ ਜਿਹੜੇ ਪਦਾਰਥ ਹੈ, ਇਹਨਾਂ ਦੀ ਆਸ ਤੋਂ ਰਹਿਤ ਹੋਵੇ। ਕੱਚੀ ਦੇਹ ਜਿਹੜੀ ਮਟਕੀ ਹੈ, ਇਹ ਵੀ ਸਦਾ ਕਾਇਮ ਨਹੀਂ ਰਹਿਣੀ, ਇਹ ਵੀ ਬਿਨਸ ਜਾਣੀ ਹੈ। ਜਿਵੇਂ ਬਾਲਕ ਅਵਸਥਾ ਬਿਨਸ ਗਈ, ਜਵਾਨੀ ਬਿਨਸ ਗਈ, ਐਵੇਂ ਢਲਦੀ ਜਵਾਨੀ ਬਿਨਸ ਗਈ, ਐਵੇਂ ਬੁਢੇਪਾ ਵੀ ਬਿਨਾਸਾ ਨਾਸ ਹੋ ਜਾਏਗਾ।
ਜਿਸ ਛੂਟੈ ਤ੍ਰਿਕੁਟੀ ਤਿਸ ਨਿਜ ਘਰ ਵਾਸਾ।
ਜੋ ਦੇਹ ਦੀ ਆਸ ਰੱਖੇਗਾ ਕੱਚੀ ਮਟਕੀ ਦੀ, ਉਹ ਤਾਂ ਪਿੱਛੇ ਵੀ ਬਿਨਸ ਗਏ ਸੀ, ਹੁਣ ਵੀ ਵਿਨਾਸ਼ ਹੋ ਰਹੇ ਹੈ, ਅਗਲੇ ਭਵਿੱਖ ਕਾਲ ਨੂੰ ਵੀ ਨਾਸ ਹੋਣਗੇ। ਜਿਸ ਪੁਰਖ ਦੀ ਤ੍ਰਿਕੁਟੀ ਛੁੱਟ ਜਾਏਗੀ, ਤ੍ਰਿਕੁਟੀ ਹੈ ਤਿੰਨਾਂ ਗੁਣਾਂ ਦੀ, ਗਿਆਤਾ ਗਿਆਨ ਗੇ, ਧਿਆਤਾ ਧਿਆਨ ਤੇ ਕਰਤਾ ਕਰਮ ਕਿਰਿਆ, ਇੜਾ ਪਿੰਗਲਾ ਔਰ ਸੁਖਮਨਾ, ਇਹ ਵੀ ਤ੍ਰਿਕੁਟੀ ਹੈ। ਇਸ ਪ੍ਰਕਾਰ ਜਿਹਦੀ ਤਿੰਨਾਂ ਗੁਣਾਂ ਦੀ ਤ੍ਰਿਕੁਟੀ ਛੁੱਟ ਜਾਂਦੀ ਹੈ,
ਤਿਸ ਨਿਜ ਘਰ ਵਾਸਾ।
ਤ੍ਰਿਕੁਟੀ ਜਾਗਰ ਸੁਪਨ ਸੁਖੋਪਤ ਬਾਲ ਜਵਾਨ ਬਿਰਧ ਆਦਿਕ, ਇਸੇ ਪ੍ਰਕਾਰ ਤੈਜਸ ਪ੍ਰਾਗ ਬਿਸ, ਇਹ ਤ੍ਰਿਕੁਟੀ ਹੈ ਜੀਵਾਂ ਦੀ ਤਿੰਨਾਂ ਅਵਸਥਾ 'ਚ। ਜਿਨ੍ਹਾਂ ਦੀ ਇਹ ਛੁੱਟ ਜਾਂਦੀ ਹੈ, ਉਹਨਾਂ ਦਾ ਸਰੂਪ ਰੂਪੀ ਘਰ 'ਚ ਵਾਸਾ ਹੋ ਜਾਂਦਾ ਹੈ।
ਊਚਾ ਚੜੈ ਸੋ ਪਵੈ ਪਿਆਲਾ।
ਜਿਹੜਾ ਸਾਧ ਸੰਗਤ ਜੀ ਉੱਚਾ ਹੰਕਾਰ ਦੇ ਨਾਲ ਚੜ੍ਹ ਜਾਂਦਾ ਹੈ, ਉਹਨੂੰ ਨੀਚਾ ਵੇਖਣਾ ਪੈਂਦਾ, ਪਤਾਲ 'ਚ ਪੈਂਦਾ ਹੈ। ਜਿਸ ਪ੍ਰਕਾਰ ਨੌਖ ਰਾਜਾ ਸਵਰਗ ਦੇ ਰਾਜ ਦਾ ਮਾਲਕ ਜਦੋਂ ਇੰਦਰ ਨੂੰ ਗੌਤਮ ਦਾ ਸਰਾਪ ਹੋ ਗਿਆ, ਇਹ ਮਾਨ ਸਰੋਵਰ ਕਬਲਾਂ ਵਿੱਚ ਜਾ ਕੇ ਲੁਕ ਗਿਆ ਸੀ, ਉਸ ਵੇਲੇ ਨੌਖ ਰਾਜੇ ਨੂੰ ਇੰਦਰ ਪਦਵੀ ਤੇ ਬਿਠਾਇਆ ਗਿਆ ਸੀ। ਉਹ ਉੱਚਾ ਚੜ੍ਹ ਕਰਕੇ ਹੰਕਾਰ ਦੇ ਸਹਿਤ ਇੰਦਰ ਦੀ ਜਿਹੜੀ ਸਚੀ ਪਟਰਾਣੀ ਸੀ, ਉਹ ਦਾ ਸੱਤ ਤੋੜਨ ਵਾਸਤੇ ਸੱਤਾਂ ਰਿਖੀਆਂ ਦੀ ਪਾਲਕੀ ਬਣਾ ਕੇ ਗਿਆ। ਉਦਿਆਲਕ ਮੁਨੀ ਨੇ ਕਲਗੀਧਰ ਜੀ ਨੇ ਚਰਿੱਤਰਾਂ 'ਚ ਲਿਖਿਆ ਹੈ, ਸਰਾਫ ਦੇ ਦਿੱਤਾ ਤੇ ਵਿਸ਼ਨ ਪੁਰਾਣ 'ਚ ਲਿਖਿਆ ਹੋਇਆ ਹੈ, ਜੜ ਭਰਤ ਨੂੰ ਸਰਾਫ ਦਿੱਤਾ ਕਿ ਜਾ ਸਰਪ ਸਰਪ ਕਰਦਾ, ਹੇ ਕਾਮੀਆਂ ਤੂੰ ਸੱਪ ਬਣ। ਇਸ ਪ੍ਰਕਾਰ ਸਾਧ ਸੰਗਤ ਜੀ ਉੱਚਾ ਸਵਰਗ ਆਦਿਕਾਂ ਦੇ ਰਾਜ ਵਿੱਚ ਚੜ੍ਹਿਆ ਹੋਇਆ, ਅੰਤ ਨੂੰ ਹੰਕਾਰ ਦੇ ਨਾਲ ਪਿਆਲਾ ਪਤਾਲ ਨਰਕ 'ਚ ਪੈ ਜਾਂਦਾ ਹੈ। ਸੱਪ ਆਦਿਕਾਂ ਦੀਆਂ ਜੂਨਾਂ ਨਰਕ ਨਾਲੋਂ ਘੱਟ ਨਹੀਂ ਹਨ।
ਧਰਨ ਪੜੈ ਤਿਸ ਲੱਗੈ ਨਾ ਕਾਲਾ।
ਜਿਹੜਾ ਭਾਈ ਨਿਮਰਤਾ ਰੂਪੀ ਧਰਤੀ ਤੇ ਪਿਆ ਰਹਿੰਦਾ ਹੈ, ਹੰਕਾਰ ਨਹੀਂ ਕਰਦਾ, ਉਸ ਨੂੰ ਕਾਲ ਨਹੀਂ ਚਿੰਬੜਦਾ। ਗਰੀਬੀ ਵਾਲਾ ਪੁਰਖ ਜਿਹੜਾ ਹੈ ਉਹ ਹਰ ਵਕਤ ਧਰਨ ਭੂਮਾ ਰੂਪ ਬ੍ਰਹਮ ਵਿੱਚ ਪ੍ਰਾਪਤ ਹੋ ਜਾਂਦਾ ਹੈ। ਜੋ ਭੂਮਾ ਰੂਪ ਬ੍ਰਹਮ ਸਾਰਿਆਂ ਦੇ ਅੰਦਰ ਧਰਨ ਭੂਮਾ ਰੂਪ ਹੈ, ਉਸ ਨੂੰ ਕਾਲ ਨਹੀਂ ਫੇਰ ਪੋ ਸਕਦਾ ਕਦੇ।
ਭ੍ਰਮਤ ਫਿਰੇ ਤਿਨ ਕਿਛੂ ਨਾ ਪਾਇਆ।
ਜਿਹੜੇ ਸੰਸਾਰ 'ਚ ਭਰਮਦੇ ਫਿਰਦੇ ਆ, ਕੋਈ ਭੇਖਾਂ 'ਚ ਭਰਮਦਾ ਫਿਰਦਾ ਹੈ ਅਤੇ ਕੋਈ ਬੀਆਬਾਨ 'ਚ ਬਾਣ ਪ੍ਰਸਤੀ ਬਣ ਕੇ ਭਰਮਦਾ ਫਿਰਦਾ ਹੈ, ਕੋਈ ਜਲਾਂ ਦੇ ਕਿਨਾਰਿਆਂ 'ਤੇ ਭਰਮਦੇ ਫਿਰਦੇ ਹੈ। ਇਸ ਪ੍ਰਕਾਰ ਕਦੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਭਰਮਦੇ ਫਿਰਦੇ ਹੈ। ਉਹਨਾਂ ਨੂੰ ਕੁਛ ਆਤਮਾਨੰਦ ਦੇ ਲਾਭ ਨੂੰ ਨਹੀਂ ਪਾਉਣਾ ਕੀਤਾ ਥੋੜ੍ਹੇ ਮਾਤਰ ਵੀ।
ਸੇ ਅਸਥਰ ਜਿਨ ਗੁਰ ਸ਼ਬਦ ਕਮਾਇਆ।
ਉਹਨਾਂ ਦੇ ਚਿੱਤ ਸਥਿਤ ਹੋਏ ਹੈ, ਚੱਲ ਹੋਏ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣਾ ਕੀਤਾ ਹੈ।
ਜੀਉ ਪਿੰਡ ਸਭ ਹਰ ਕਾ ਮਾਲ।
ਇਹ ਸਾਰਿਆਂ ਜੀਆਂ ਨੂੰ ਜਿਹੜਾ ਪਿੰਡ ਸਰੀਰ ਦਿੱਤੇ ਹੋਏ ਹੈ ਤੇ ਹਾਥੀ ਘੋੜੇ ਆਦਿ ਕਮਾਲ ਹੈ, ਇਹ ਸਭ ਹਰੀ ਦਾ ਹੀ ਦਿੱਤਾ ਹੋਇਆ ਹੈ। ਉਸ ਵਾਹਿਗੁਰੂ ਨੂੰ ਅਰਪਣਾ ਕਰਕੇ ਜੀ ਸੂਖਮ ਸਰੀਰ, ਪਿੰਡ ਸਥੂਲ ਸਰੀਰ, ਹੋਰ ਜਿੰਨੇ ਪਦਾਰਥ ਹੈ, ਇਹ ਸਾਰੇ ਹਰੀ ਦਾ ਹੀ ਪਦਾਰਥ ਦਿੱਤਾ, ਮਾਲ ਦਿੱਤਾ ਹੋਇਆ ਹੈ।
ਨਾਨਕ ਗੁਰ ਮਿਲ ਭਏ ਨਿਹਾਲ।
ਇਸ ਪ੍ਰਕਾਰ ਜਿਨ੍ਹਾਂ ਨੂੰ ਮਹਾਰਾਜ ਨੂੰ ਅਰਪ ਦਿੱਤਾ ਸਭ ਕੁਝ, ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਗੁਰੂ ਸਾਹਿਬ ਦੇ ਨਾਲ ਮਿਲ ਕਰਕੇ ਨਿਹਾਲ ਪ੍ਰਸੰਨ ਹੋ ਗਏ, ਬੰਧਨਾਂ ਤੋਂ ਰਹਿਤ ਹੋ ਗਏ ਹਨ।
ਆਸਾ ਮਹੱਲਾ ਪੰਜਵਾ। ਪੁਤਰੀ ਤੇਰੀ ਵਿਧ ਕਰ ਥਾਟੀ।
ਹੋਰ ਵਿਰਾਗਮਈ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ, ਹੇ ਜੀਵ, ਇਹ ਜਿਹੜੀ ਤੇਰੀ ਪੂਤਲੀ ਹੈ ਦੇਹ, ਇਹ ਵਿਧ ਕਰਕੇ ਸੰਚਿਤ ਕਰਮਾਂ ਕਰਕੇ ਅਤੇ ਉਹ ਕਿਰੇਮਾਨ ਕਰਮਾਂ ਕਰਕੇ, ਕਿਰੇਮਾਨ ਅੱਗੇ ਸੰਚਿਤ ਕਰਮ ਹੋਏ, ਸੰਚਿਤ ਕਰਮਾਂ ਕਰਕੇ ਪਰਾਲਬਧ ਬਣੀ। ਇਸ ਪ੍ਰਕਾਰ ਪਰਾਲਬਧ ਬਣ ਕੇ ਇਹ ਤੈਨੂੰ ਪੱਚੀ ਪ੍ਰਕਿਰਤੀਆਂ ਵਾਲੀ ਦੇਹ ਪੂਤਲੀ ਮਿਲੀ।
ਇਸ ਪ੍ਰਕਾਰ ਵਿਧਾਤਾ ਬ੍ਰਹਮਾ ਨੇ ਇਹ ਠਾਟੀ ਬਣਾਉਣਾ ਕੀਤੀ ਹੈ। ਮਾਤਾ ਦੇ ਗਰਭ ਦੇ ਵਿੱਚ ਗੰਢੇਂਦਿਆਂ ਛੇ ਮਾਹ ਤੜੰਦਿਆਂ ਇੱਕ ਖਿਨੋਂ ਛੇ ਮਹੀਨੇ ਸਾਬਤ ਸਰੀਰ ਬਣਦੇ ਨੂੰ ਲੱਗੇ ਹਨ। ਛੇਵੇਂ ਮਹੀਨੇ 'ਚ ਸਾਰੇ ਅੰਗ ਪ੍ਰਤੰਗ ਇਹ ਬੱਚੇ ਦੇ ਬਣ ਜਾਂਦੇ ਹਨ ਗਰਭ ਦੇ ਅੰਦਰ, ਤੇ ਇਹਨੂੰ ਸੌ ਜਨਮ ਦਾ ਫਿਰ ਗਿਆਨ ਹੋ ਜਾਂਦਾ ਹੈ। ਪਤਾ ਲੱਗਦਾ ਕਿ ਮੈਨੂੰ ਮਾਤਾ ਦੇ ਗਰਭ ਦੀ ਅੱਗ ਸਾੜਦੀ ਹੈ। ਉਸ ਵਕਤ ਫਿਰ ਮਹਾਰਾਜ ਦਾ ਸਵਾਸ ਸਵਾਸ Simran ਕਰਦਾ ਹੈ। ਮਹਾਰਾਜ ਸਾਹਿਬ ਨੂੰ ਕਹਿੰਦਾ, ਮਹਾਰਾਜ ਮੈਨੂੰ ਇੱਥੋਂ ਬਿਪਤਾ ਚੋਂ ਕੱਢ ਲੈ ਅਤੇ ਮੈਂ ਤੇਰਾ ਸਵਾਸ ਸਵਾਸ ਭਜਨ ਕਰਿਆ ਕਰੂੰ ਤੇ ਧਰਮ ਦੀ ਕਿਰਤ ਕਰਕੇ ਦਸਵਾਂ ਹਿੱਸਾ ਤੇਰੇ ਨਾਂ ਦਾ ਲਿਆ ਕਰੂੰ। ਇਉਂ ਇਕਰਾਰ ਕਰਦਾ ਉਸ ਵੇਲੇ। ਇਸ ਪ੍ਰਕਾਰ ਇਹ ਜੀਵ ਤੇਰੀ ਇਹ ਦੇਹ ਰੂਪੀ ਜਿਹੜੀ ਪੂਤਲੀ ਹੈ, ਇਉਂ ਛੇ ਮਹੀਨਿਆਂ 'ਚ ਸਾਰੇ ਅੰਗ ਪਤੰਗੇ ਦੇ ਬਣੇ, ਅੱਖਾਂ ਦੀਆਂ ਪਲਕਾਂ, ਰੋਮ ਆਦਿਕ, ਸਾਰੇ ਸਰੀਰ ਦੇ ਜਿੰਨੇ ਅੰਗ ਹੈ, ਇਸ ਪ੍ਰਕਾਰ ਵਿਧੀ ਪੂਰਵਕ ਬਣਾਉਣਾ ਕੀਤੀ ਹੈ, ਠਾਠ ਬਣਾਉਣਾ ਕੀਤੀ ਹੈ। ਤੈਨੂੰ ਇਹ ਚਾਹੀਦਾ ਸੀ ਇਹ ਪੂੰ ਆਦਿਕ ਜਿਹੜੇ ਨਰਕ ਹੈ ਤੇ ਤਰੀ ਤਰ ਜਾਂਦਾ ਮਹਾਰਾਜ ਦਾ ਭਜਨ ਕਰਕੇ। ਇਹ ਤੈਨੂੰ ਤਰਨ ਵਾਸਤੇ ਮਨੁੱਖਾ ਦੇਹ ਦਿੱਤਾ ਹੈ, ਪਰ ਤੂੰ ਇਹ ਹਾਲਤ ਹੈ ਤੇਰੀ ਪੂੰ ਆਦਿਕ ਜਿਹੜੇ ਨਰਕ ਆਦਿਕ ਹੈ ਉਹਨਾਂ ਦੇ ਚ ਥੱਲੇ ਨੂੰ ਕਾਮ ਕ੍ਰੋਧ ਆਦਿਕਾਂ ਪੂੰਦ ਪਾਕ ਦੇ ਵਿੱਚ ਹੀ ਥੱਲੇ ਨੂੰ ਨਿੱਘਰਦਾ ਜਾਂਦਾ ਹੈ। ਤੈਨੂੰ ਚਾਹੀਦਾ ਸੀ ਕਿ ਇਸ ਨਰਕ ਤੋਂ ਤਰ ਜਾਣਾ। ਇਹ ਬੇੜੀ ਦੀ ਨਿਆਈ ਤੈਨੂੰ ਮਨੁੱਖਾ ਦੇਹ ਮਿਲਿਆ ਸੀ ਨਰਕਾਂ ਤੋਂ ਤਰਨ ਵਾਸਤੇ। ਹੋਰ ਚੁਰਾਸੀ ਲੱਖ ਜਿਹੜੀ ਜੂਨ ਸੀ ਉਹ ਤਾਂ ਤੈਨੂੰ ਡੰਡ ਭੋਗਣ ਵਾਸਤੇ ਮਿਲੀ ਸੀ। ਇਸ ਪ੍ਰਕਾਰ ਜਿਹੜੀ ਤੇਰੀ ਪੂਤਲੀ ਹੈ, ਪੂਤਰੀ ਪੁੱਤਰੀ ਤੇਰੀ ਵਿਧ ਕਰ ਥਾਟੀ, ਇਹ ਭਾਈ ਵਿਧੀ ਪੂਰਵਕ ਪਰਮੇਸ਼ਰ ਨੇ ਤੈਨੂੰ ਆਪ ਦੀ ਪ੍ਰਾਪਤੀ ਦੀ ਵਿਧੀ ਜੁਗਤੀ ਦੇਣ ਵਾਸਤੇ ਇਹ ਬਣਾਉਣਾ ਕੀਤੀ ਹੈ। ਇਹ ਤਰੀ ਇੱਕ ਬੇੜੀ ਦੀ ਨਿਆਈ ਸੀ ਪੂੰ ਨਰਕ ਤੋਂ ਤਰਨ ਵਾਸਤੇ, ਪਰ ਤੂੰ ਇਹ ਪੂੰ ਆਦਿਕ ਨਰਕਾਂ ਦੀ ਨਿਆਈ ਜਿਹੜੇ ਵਕਾਰ ਹੈ ਉਹਨਾਂ ਦੇ ਤਰੀ ਥੱਲੇ ਹੀ ਦੱਬਿਆ ਰਹਿਣਾ ਹੈ। ਤੈਨੂੰ ਚਾਹੀਦਾ ਸੀ ਤਰਨਾ।
ਜਾਨ ਸਤ ਕਰ ਹੋਏਗੀ ਮਾਟੀ।
ਪੁੱਤਰੀ ਤੇਰੀ ਬਿਧ ਕਰ ਥਾਟੀ, ਇਸੇ ਪ੍ਰਕਾਰ ਹੈ ਪੁੱਤਰੀ ਪੂ ਨਾਮ ਪਵਨ ਦਾ, ਪਵਨ ਤੇ ਤਾ ਨਾਲ ਤਰਨ ਵਾਲਾ ਪਾਣੀ, ਤੇ ਰਾ ਨਾਮ ਹੈ ਹਵਾ ਰਵੀ ਹੋਈ ਜਿਹੜੀ ਹੈ, ਪਵਨ ਪਾਣੀ ਤਿੰਨ ਤੱਤ ਤੇ ਅੱਗ ਤੇ ਰੀ ਪ੍ਰਿਥਵੀ, ਈ ਪ੍ਰਿਥਵੀ ਆਦਿਕ, ਇਹਨਾਂ ਪੰਜਾਂ ਤੱਤਾਂ ਕਰਕੇ ਤੇਰੀ ਦੇਹ ਜਿਹੜੀ ਹੈ ਇਹ ਵਿਧੀ ਪੂਰਵਕ ਮਹਾਰਾਜ ਸਾਹਿਬ ਠਾਟੀ ਬਣਾਉਣਾ ਕੀਤੀ ਹੈ।
ਜਾਨ ਸਤ ਕਰ ਹੋਏਗੀ ਮਾਟੀ।
ਇਹ ਸਤ ਨਿਸ਼ਚੈ ਕਰਕੇ ਜਾਣ ਲੈ, ਇਹ ਮਿੱਟੀ ਚੋਂ ਬਣੀ ਹੋਈ ਹੈ, ਅੰਤ ਨੂੰ ਇਹ ਮਿੱਟੀ ਹੋ ਜਾਏਗੀ।
ਮੂਲ ਸਮਾਲੋ ਅਚੇਤ ਗਵਾਰਾ।
ਇਹ ਮੂਲ ਤੇਰਾ ਕੀ ਹੈ? ਰਗਤ ਬਿੰਦ ਕਾ ਇਹ ਤਨੋ ਅਗਨੀ ਪਾਸ ਪ੍ਰਾਣ। ਮੂਲ ਰੂਪ ਜੋ ਪਰਮੇਸ਼ਰ ਹੈ ਸਾਰਿਆਂ ਦਾ ਮੁੱਢ ਰੂਪ, ਉਸ ਪਰਮੇਸ਼ਰ ਨੂੰ ਸੰਭਾਲੋ, ਯਾਦ ਕਰੋ।
ਹੇ ਅਚੇਤ ਭੁੱਲੇ ਹੋਏ ਗਵਾਰ ਬਸਮਝ, ਉਸ ਵਾਹਿਗੁਰੂ ਨੂੰ ਮੁੱਢ ਰੂਪ ਜੋ ਹੈ ਕਾਰਨ ਰੂਪ ਪਰਮੇਸ਼ਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਸ ਨੂੰ ਯਾਦ ਕਰ, Simran ਕਰ। ਕਿਉਂ ਭੁੱਲਿਆ ਹੋਇਆ ਹੈ ਬੇਸਮਝ ਚੇਤਨ ਤੋਂ?
ਇਤਨੇ ਕਉ ਤੁਮ ਕਿਆ ਗਰਬੇ।
ਇਤਨੇ ਮਾਤਰ ਥੋੜਾ ਚਿਰ ਸਾਹ ਆਇਆ ਨਾ ਆਇਆ, ਹਰ ਜਪਦਿਆਂ ਆਖਣ ਢਿੱਲ ਨਾ ਕੀਚੀ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕਿ ਨਾ ਆਵੇ ਰਾਮ। ਇੰਨਾ ਹੀ ਜਿਹੜੀ ਸਾਹ ਮਾਤਰ ਆਉਣ ਜਾਣ ਮਾਤਰ ਜ਼ਿੰਦਗੀ ਹੈ। ਇਸ ਦੇਹ ਦੇ ਵਿੱਚ ਤੁਸੀਂ ਕਿਸ ਵਾਸਤੇ ਹੰਕਾਰ ਕਰੀ ਜਾਂਦੇ ਹੋ? ਇਹ ਦੇਹ ਦਾ ਹੰਕਾਰ ਨਾ ਕਰੋ। ਇਹ ਜਿਹੜੇ ਇਤਨੇ ਪਦਾਰਥ ਨੂੰ ਮਿਲੇ ਹੋਏ ਨਾਸਵੰਤ ਸਰੀਰ ਆਦਿਕ, ਸੰਬੰਧੀ ਆਦਿਕ, ਇਹਨਾਂ ਦੇ ਵਿੱਚ ਕਿਉਂ ਕਿਉਂ ਹੰਕਾਰ ਕਰਦੇ ਹੋ? ਥੋੜਾ ਕਾਲ ਹੀ ਰਹਿਣਾ ਇਸ ਸੰਸਾਰ ਵਿੱਚ।
ਰਹਾਉ। ਤੀਨ ਸੇਰ ਕਾ ਦਿਹਾੜੀ ਮਹਿਮਾਨ।
ਹਜ਼ੂਰ ਕਹਿੰਦੇ ਹਨ, ਹੇ ਭਾਈ, ਤਿੰਨ ਸੇਰ ਕੱਚੇ ਦਾ ਦਿਹਾੜੀ ਦਾ ਤੂੰ ਪ੍ਰਾਹੁਣਾ ਹੈ।
ਅਵਰ ਵਸਤ ਤੁਝ ਪਾਹੇ ਅਮਾਨ।
ਤੀਨ ਸੇਰ ਕਾ ਦਿਹਾੜੀ ਮਹਿਮਾਨ, ਤਿੰਨ ਸੇਰ ਹਨਗੇ, ਤਿੰਨ ਸੇਰ ਦੀ ਨਹੀਂ ਜਾਗਰਤ, ਸੁਪਨ ਤੇ ਸੁਖੋਬਤ, ਇਹ ਇਹਦੇ ਵਿੱਚ ਤੂੰ ਮਹਿਮਾਨ ਪ੍ਰਾਹੁਣਚਾਰੀ ਚ ਆਇਆ, ਜਾਗਰ ਸੁਪਨ ਸੁਖੋਬਤ ਚ ਹਰ ਵਕਤ ਲੱਗਾ ਰਹਿਣਾ ਹੈ।
ਅਵਰ ਵਸਤ ਤੁਝ ਪਾਹੇ ਅਮਾਨ।
ਅਵਰ ਵਸਤੂ ਜਿਹੜੀ ਤੁਰੀਆ ਪਦਵੀ ਸੀ ਉਹ ਤੈਨੂੰ ਪ੍ਰਾਪਤ ਨਹੀਂ ਹੋਈ, ਉਹ ਅਮਨ ਅਮਾਨ ਉਸੇ ਪ੍ਰਕਾਰ ਅਮਾਨਤੀ ਤੇਰੇ ਕੋਲੇ ਪਈ ਰਹੀ। ਬ੍ਰਹਮ ਗਿਆਨੀਆਂ ਨੂੰ ਉਸ ਨੂੰ ਪ੍ਰਾਪਤ ਕੀਤਾ, ਤੂੰ ਨਹੀਂ ਉਸ ਨੂੰ ਪ੍ਰਾਪਤ ਕਰ ਸਕਿਆ। ਤੈਨੂੰ ਪਤਾ ਹੀ ਨਹੀਂ ਤੁਰੀਆ ਅਵਸਥਾ ਕਿਹੜੀ ਹੈ। ਤੇਹਾਂ ਦਾ ਜਿਹੜਾ ਜਾਗਰਤ ਸੁਪਨ ਸੁਖੋਬਤ ਦਾ ਸਾਖੀ ਹੈ, ਉਹ ਵਸਤੂ ਤੇਰੇ ਕੋਲ ਅਮਨ ਅਮਾਨ ਹੀ ਪਈ ਰਹੀ, ਤੂੰ ਉਸ ਨੂੰ ਵਰਤ ਨਾ ਸਕਿਆ। ਹੋਰ ਬਾਕੀ ਦੀਆਂ ਚੀਜ਼ਾਂ ਤਿੰਨ ਸੇਰ ਦੇ ਖੁਰਾਕ ਤੋਂ ਬਗੈਰ ਤੇਰੇ ਪਾਸ ਅਮਾਨਤ ਰੂਪ ਹੀ ਹਨ। ਉਹ ਤੂੰ ਜਦੋਂ ਸਵਾਸ ਨਿਕਲ ਜਾਣ, ਉਹ ਹੋਰ ਕਿਸੇ ਦੀਆਂ ਜਿਨ ਸਾਂਭ ਲਈਆਂ ਉਹਨਾਂ ਦੀਆਂ ਹੀ ਹਨ।
ਬਿਸ਼ਟਾ ਅਸਤ ਰਕਤ ਪਰੇਟੇ ਚਾਮ।
ਤੇਰੀ ਦੇਹ ਦੇ ਅੰਦਰ ਮੈਲਾ ਹੈ ਅਤੇ ਅਸਤ ਹੱਡ ਹਨ, ਰਕਤ ਖੂਨ ਹੈ ਤੇ ਚੰਮ ਦੇ ਨਾਲ ਵਲੇਟੀ ਹੋਈ ਇਹ ਦੇਹ ਹੈ, ਉੱਤੇ ਚਮੜੀ ਲਾਈ ਹੋਈ ਹੈ ਤੇਰੇ। ਜੇ ਚਮੜੀ ਨਾ ਲਾਉਂਦੇ ਮੱਖੀਆਂ ਹੀ ਜਾਨਵਰ ਹੀ ਤੈਨੂੰ ਖਾ ਜਾਂਦੇ।
ਇਸ ਊਪਰ ਲੈ ਰਾਖਿਓ ਗੁਮਾਨ।
ਇਸ ਦੇਹ ਦੇ ਉੱਤੇ, ਮੈਲੇ ਦੇ ਉੱਤੇ, ਵਿਸ਼ਟਾ ਦੇ ਉੱਤੇ, ਹੱਡੀਆਂ ਤੇ, ਖੂਨ ਦੇ ਉੱਤੇ, ਚੰਮ ਦੇ ਵਲੇਟਿਆਂ ਤੇ ਕੀ ਇਹਦੇ 'ਚ ਹੰਕਾਰ ਰੱਖਦਾ ਕਿ ਮੈਂ ਇਹ ਹਾਂ? ਐਡਾ ਕਿੱਡਾ ਬਸਮਝ ਆਦਮੀ ਹੈ ਤੂੰ, ਇਹਦੇ ਉੱਤੇ ਹੰਕਾਰ ਰੱਖੀ ਬੈਠਾ, ਦੇਹ ਨੂੰ ਮੰਨੀ ਬੈਠਾ ਆਪਣਾ ਆਪ।
ਏਕ ਵਸਤ ਬੂਝੈ ਤਾ ਹੋਵਹਿ ਪਾਕ।
ਇੱਕ ਵਸਤੂ ਹੈ ਆਤਮ ਪਰਮੇਸ਼ਰ, ਜੋਤੀ ਸਰੂਪ ਵਾਹਿਗੁਰੂ। ਜੇ ਉਸ ਨੂੰ ਗੁਰੂ ਦੇ ਪਾਸੋਂ ਬੁੱਝ ਲਵੇਂ, ਪੁੱਛ ਲਵੇਂ, ਤਾਂ ਤੂੰ ਹੋ ਸਕਦਾ ਪਾਕ ਪਵਿੱਤਰ।
ਬਿਨ ਬੂਝੇ ਤੂੰ ਸਦਾ ਨਾਪਾਕ।
ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਬੂਝੇ ਸਮਝੇ ਤੋਂ ਬਗੈਰ, ਗੁਰਾਂ ਤੋਂ ਪੁੱਛੇ ਤੋਂ ਬਗੈਰ ਤੂੰ ਸਦਾ ਇਹ ਦੇਹ ਦੇ ਵਿੱਚ ਵਿਸ਼ਿਆਂ 'ਚ ਹੀ ਨਪਾਕ ਅਪਵਿੱਤਰ ਹੋਇਆ ਰਹਿਣਾ ਹੈ।
ਕਹੋ ਨਾਨਕ ਗੁਰ ਕੋ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਸਾਹਿਬ ਤੋਂ ਕੁਰਬਾਨ ਬਲਿਹਾਰ ਜਾਈਏ।
ਜਿਸ ਤੇ ਪਾਈਐ ਹਰ ਪੁਰਖ ਸੁਜਾਨ।
ਜਿਨ੍ਹਾਂ ਸਤਿਗੁਰਾਂ ਤੋਂ ਹਰੀ ਜੋ ਪੂਰਨ ਹੈ, ਸੁਜਾਨ ਅੰਤਰਜਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਉਹ ਸਰੂਪ ਪਾ ਲਈਦਾ ਹੈ।
ਆਸਾ ਮਹੱਲਾ ਪੰਜਵਾ। ਇਕ ਤੁਕੇ ਚੌਪਦੇ ਇਕ ਘੜੀ ਦਿਨ ਸਮੂਕੋ ਬਹੁਤ ਦਿਹਾਰੇ।
ਇਹ ਸਤਿਗੁਰੂ ਜੀ ਨੇ ਜਦੋਂ ਲਾਹੌਰ 'ਚ ਤਿੰਨ ਸਾਲ ਗੁਰੂ ਅਮਰ ਰਾਮਦਾਸ ਜੀ ਦੇ ਭੇਜੇ ਹੋਏ ਰਹੇ ਹਨ, ਆਪ ਜੀ ਨੂੰ ਕੋਈ ਸੁਨੇਹਾ ਤੇ ਚਿੱਠੀ ਨਹੀਂ ਪਾਈ। ਉਸ ਵਕਤ ਵਿਰਾਗ ਵਿੱਚ ਮਹਾਰਾਜ ਸਾਹਿਬ ਜੀ ਨੇ ਜਿਹੜੀ ਅਵਸਥਾ ਸੀ ਉਸ ਨੂੰ ਸਿੱਖਾਂ ਨੂੰ ਪੁੱਛਿਆ, ਮਹਾਰਾਜ ਲਾਹੌਰ 'ਚ ਆਪ ਦੀ ਕਿੰਨੇ ਵਿਰਾਗ ਵਾਲੀ ਅਵਸਥਾ ਸੀ? ਤਾਂ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਦੇ ਪੁੱਛਣ ਤੋਂ ਹਜ਼ੂਰ ਨੇ ਉਹ ਅਵਸਥਾ ਦਾ ਕਥਨ ਕੀਤਾ ਹੈ।
ਇਕ ਘੜੀ ਦਿਨ ਸਮੂਕੋ ਬਹੁਤ ਦਿਹਾਰੇ।
ਹੇ ਸੰਤ ਜਨੋ ਸੁਣੋ, ਸਾਨੂੰ ਗੁਰੂ ਸਾਹਿਬ ਦਾ ਵਿਯੋਗ ਸਾਥੋਂ ਸਹਾਰਿਆ ਨਹੀਂ ਸੀ ਜਾਂਦਾ। ਇੱਕ ਘੜੀ ਮਾਤਰ ਸੀ ਨਾ ਜਿਹੜੀ ਦਿਨ ਦੀ, ਸਾਨੂੰ ਇਹ ਬਹੁਤ ਦਿਹਾੜਿਆਂ ਦੀ ਨਿਆਈਂ ਗੁਜ਼ਰਦੇ ਸੀ, ਬਾਹਲੇ ਦਿਨਾਂ ਦੀ ਨਿਆਈਂ ਗੁਜ਼ਰੀ ਸੀ ਇੱਕ ਘੜੀ ਜਿਹੜੀ ਸੀ।
ਮਨ ਨਾ ਰਹੈ ਕੈਸੇ ਮਿਲੋ ਪਿਆਰੇ।
ਸਾਡਾ ਮਨ ਮਹਾਰਾਜ ਸਾਹਿਬ ਤੋਂ ਬਿਨਾਂ ਰਹਿ ਨਹੀਂ ਸਕਦਾ। ਸਾਡਾ ਚਿੱਤ ਕਰਦਾ ਸੀ ਕਦੋਂ ਪਿਆਰੇ ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਨਾਲ ਮਿਲੀਏ।
ਇਕ ਪਲ ਦਿਨ ਸਮੂਕੋ ਕਬਹੂ ਨਾ ਬਿਹਾਵੈ।
ਫਿਰ ਸਾਨੂੰ ਦਿਨ ਦੇ ਵਿੱਚੋਂ ਇੱਕ ਜਿਹੜਾ ਪਲ ਜਿੰਨਾ ਸੀ ਸੱਠਵਾਂ ਹਿੱਸਾ ਘੜੀ ਦਾ, ਇਹ ਕਦੇ ਬੀਤਣ ਚ ਨਹੀਂ ਸੀ ਆਉਂਦਾ। ਵਿਜੋਗੀ ਪੁਰਖ ਨੂੰ ਬਾਹਲਾ ਸਮਾਂ ਪ੍ਰਤੀਤ ਹੋਣ ਲੱਗ ਜਾਂਦਾ ਹੈ।
ਦਰਸ਼ਨ ਕੀ ਮਨ ਆਸ ਘਨੇਰੀ।
ਸਾਡੇ ਮਨ 'ਚ ਸੱਚੇ ਪਾਤਸ਼ਾਹ ਦੇ ਦਰਸ਼ਨ ਦੀ ਬਹੁਤ ਸਾਰੀ ਆਸ਼ਾ ਘਣੀ ਲੱਗੀ ਹੋਈ ਸੀ।
ਕੋਈ ਐਸਾ ਸੰਤ ਮੂਕੋ ਪਿਰਹਿ ਮਿਲਾਵੈ।
ਕੋਈ ਇਹੋ ਜਿਹਾ ਸੰਤ ਹੋਵੇ ਜਿਹੜਾ ਸਾਨੂੰ ਪਿਰਾ ਪਤੀ ਰੂਪ ਪਰਮੇਸ਼ਰ ਗੁਰਾਂ ਦੇ ਨਾਲ ਮੇਲ ਦੇਵੇ। ਭਾਈ ਬੁੱਢਾ ਸਾਹਿਬ ਨੇ ਕਿਰਪਾ ਕੀਤੀ।
ਰਹਾਉ। ਚਾਰ ਪਹਿਰ ਚਹੁ ਜੁਗਹਿ ਸਮਾਨੇ।
ਜਿਹੜੇ ਚਾਰ ਪੈਰ ਗੁਜ਼ਰਦੇ ਸੀ ਸਾਨੂੰ, ਦੇਖ ਲਓ ਤਰਤਾਲੀ ਲੱਖ ਤੇ ਵੀਹ ਹਜ਼ਾਰ ਸਮਾਂ ਚੌਹਾਂ ਯੁੱਗਾਂ ਦੀ ਚੌਂਕੜੀ ਹੈ। ਇਹਨਾਂ ਚੌਂ ਯੁੱਗਾਂ ਦੀ ਨਿਆਈਂ ਸਾਨੂੰ ਸਮਾਂ ਗੁਜ਼ਰ ਰਿਹਾ ਸੀ, ਜਿਹੜੇ ਚਾਰ ਪਹਿਰ ਗੁਜ਼ਰਦੇ ਸਨ ਰਾਤ ਦਿਨ ਦੇ।
ਰੈਣ ਭਈ ਤਬ ਅੰਤ ਨਾ ਜਾਣੇ।
ਜਦੋਂ ਰਾਤ ਹੁੰਦੀ ਆ ਉਦੋਂ ਵਿਯੋਗੀ ਪੁਰਖ ਦਾ ਚਿੱਤ ਨਹੀਂ ਪਰਚਦਾ। ਕਹਿੰਦੇ ਰਾਤ ਰਾਤ ਐਡੀ ਵੱਡੀ ਯੁੱਗਾਂ ਦੀ ਪ੍ਰਤੀਤ ਹੁੰਦੀ ਸੀ, ਰਾਤ ਦੇ ਮੁੱਕਣ ਦਾ ਅੰਤ ਨਹੀਂ ਜਾਣਿਆ ਜਾਂਦਾ। ਇੰਨਾ ਵਿਯੋਗ ਨੂੰ ਦੁਖੀ ਕੀਤਾ ਸੀ।
ਪੰਜ ਦੂਤ ਮਿਲ ਪਿਰਹੁ ਵਿਛੋੜੀ।
ਹੇ ਸਖੀਓ, ਪੰਜ ਦੂਤ ਜਿਹੜੇ ਹਨਗੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਸ ਨੂੰ ਪਤੀ ਅਕਾਲ ਪੁਰਖ ਨਾਲੋਂ ਇਹ ਜੀਵਾਂ ਦੀ ਬਿਰਤੀ ਵਿਛੋੜ ਛੱਡੀ ਹੈ।
ਭ੍ਰਮ ਭ੍ਰਮ ਰੋਵੈ ਹਾਥ ਪਛੋੜੀ।
ਇਸ ਕਰਕੇ ਜੀਆਂ ਦੀ ਸੁਰਤ ਜਿਹੜੀ ਭਰਮ ਦੀ ਭਰਮਾਈ ਹੋਈ ਰੋਂਦੀ ਰਹਿੰਦੀ ਹੈ, ਹੱਥਾਂ ਨੂੰ ਪਛੋੜਦੇ ਰਹਿੰਦੇ, ਹੱਥਾਂ ਨੂੰ ਪਟਕਾਉਂਦੇ ਰਹਿੰਦੇ ਹਨ।
ਜਨ ਨਾਨਕ ਕਉ ਹਰ ਦਰਸ ਦਿਖਾਇਆ।
ਸਾਡੇ ਤੇ ਤਾਈਂ ਤਾਂ ਹਰੀ ਅਕਾਲ ਪੁਰਖ ਨੇ ਆਪ ਦਾ ਦਰਸ਼ਨ ਕਿਰਪਾ ਕਰਕੇ ਵਿਖਾਤਾ ਹੈ।
ਆਤਮ ਚੀਨ ਪਰਮ ਸੁਖ ਪਾਇਆ।
ਇਸ ਤਰ੍ਹਾਂ ਬ੍ਰਹਮ ਆਤਮਾ ਨੂੰ ਚੀਨ ਜਾਣ ਕਰਕੇ ਪਰਮ ਵੱਡਾ ਸੁਖ ਜੋ ਬ੍ਰਹਮਾਨੰਦ ਆ ਉਹਨੂੰ ਪਾਉਣਾ ਕੀਤਾ ਹੈ।